ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਵੀਰੋ, ਮੈਂ ਹਾਂ ਤੁਹਾਡਾ ਆਪਣਾ ਪ੍ਰਤਾਪ ਤੇ ਸਵਾਗਤ ਹੈ ਤੁਹਾਡਾ ਸਾਡੇ ਚੈਨਲ Positive Partap ਤੇ। ਤੇ ਅੱਜ ਫੇਰ ਤੁਹਾਡੇ ਸਾਹਮਣੇ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਨਵੇਂ ਟੌਪਿਕ ਦੇ ਨਾਲ। ਤੇ ਅੱਜ ਅਸੀਂ ਗੱਲ ਕਰਾਂਗੇ ਬਾਬਾ bidhi chand ji ਦੀ ਤੇ ਉਹ ਗੁਰੂ ਘਰ ਨਾਲ ਕਿੱਦਾਂ ਜੁੜੇ ਤੇ ਉਹਨਾਂ ਦੀ ਪ੍ਰਸਿੱਧ ਘੋੜਿਆਂ ਵਾਲੀ ਸਾਖੀ ਬਾਰੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ, ਬਾਬਾ bidhi chand ji ਬਾਰੇ ਇੱਕ vaar ਕੱਢੀ ਸੀਗੀ prem dhillon ਭਾਜੀ ਨੇ, ਤੇ ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੇ ਕੋਈ ਇੱਦਾਂ ਦਾ ਕੰਮ ਕਰਦਾ ਆ ਉਹਨੂੰ ਸਪੋਰਟ ਕਰੋ। ਉਹ ਜਿੱਦਾਂ ਜਿਹੜੇ ਮਤਲਬ ਕਿ ਬੰਦੇ vaar ਕੱਢਦੇ ਆ ਉਹਨਾਂ 'ਤੇ ਲਾਈਕ ਕਮੈਂਟ ਕਰਿਆ ਕਰੋ। ਉੱਦਾਂ ਜਿਹੜੇ ਨੋਰਮਲ ਗਾਣੇ ਹੁੰਦੇ ਉਹ 'ਤੇ ਵੀ ਆਪਾਂ ਕਰਦੇ ਹੀ ਹਾਂ। ਸੋ ਜਿਹੜੇ ਇੱਦਾਂ ਦੇ ਮਤਲਬ ਕਿ ਚੰਗੇ ਗਾਣੇ ਆ ਉਹਨਾਂ 'ਤੇ ਆਪਾਂ ਲਾਈਕ ਕਮੈਂਟ ਕਰੀਏ ਅਤੇ ਉਹਨਾਂ ਨੂੰ ਪ੍ਰੇਰਿਤ ਕਰੀਏ ਕਿ ਇੱਦਾਂ ਦੇ ਹੀ ਹੋਰ ਉਹ ਕੱਢਣ, ਤਾਂ ਕਿ ਲੋਕਾਂ ਨੂੰ ਵੀ, ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹਨਾਂ ਨੂੰ ਵੀ ਪਤਾ ਲੱਗੇ ਸਾਡੇ ਬਲੀ ਯੋਧਿਆਂ ਬਾਰੇ। ਇੱਦਾਂ ਦੇ ਗਾਣਿਆਂ ਨੂੰ ਜੇ ਆਪਾਂ ਪ੍ਰੇਰਿਤ ਕਰਾਂਗੇ, ਉਹ ਹੋਰ ਬਣਾਉਗੇ ਅਤੇ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਤਾ ਲੱਗੂਗਾ। ਵੈਸੇ ਵੀ ਜਿਹੜੇ ਮਤਲਬ ਕਿ ਸਿੰਗਰ ਆ, ਕਈ ਲੋਕ ਇੱਕ ਦੋ ਵਧੀਆ ਗਾਣੇ ਕੱਢ ਕੇ ਬਾਅਦ 'ਚ ਫਿਰ ਕਹਿ ਦਿੰਦੇ ਆ ਕਿ ਅਸੀਂ ਕੱਢਦੇ ਹਾਂ ਪਰ ਚੱਲਦੇ ਨਹੀਂ ਆ ਤੇ ਕੀ ਕਰੀਏ। ਸੋ ਬਾਕੀ ਜੇ ਤੁਸੀਂ ਪੂਰੀ vaar ਸੁਣਨੀ ਹੋਵੇ ਤੇ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰਗਾ।
ਬਾਬਾ bidhi chand Chhina, ਮੱਤ ਪਰ ਬੀਨਾ ਗੁਰੂ ਕਾ ਸੀਨਾ। ਬਾਬਾ bidhi chand Chhina, ਮੱਤ ਪਰ ਬੀਨਾ ਗੁਰੂ ਕਾ ਸੀਨਾ।
ਸੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ। ਬਾਬਾ bidhi chand ji ਉਸ ਟਾਈਮ ਦੇ ਅੰਮ੍ਰਿਤਸਰ ਦੇ ਇੱਕ ਪਿੰਡ ਛੀਨੇ ਦੇ ਰਹਿਣ ਵਾਲੇ ਸਨ। ਗੁਰੂ ਘਰ ਨਾਲ ਜੁੜਨ ਤੋਂ ਪਹਿਲਾਂ ਉਹ ਚੋਰੀਆਂ ਕਰਦੇ ਸਨ। ਉਹ ਅਮੀਰਾਂ ਤੋਂ ਚੋਰੀ ਕਰਕੇ ਗਰੀਬਾਂ ਵਿੱਚ ਵੰਡ ਦਿੰਦੇ ਸਨ। ਇੱਕ ਵਾਰ ਦੀ ਗੱਲ ਹੈ ਕਿ ਉਹ ਦੋ ਮੱਝਾਂ ਚੋਰੀ ਕਰਕੇ ਭੱਜੇ ਤੇ ਉਹਨਾਂ ਪਿੱਛੇ ਮਾਲਕ ਵੀ ਆ ਗਏ ਤੇ ਉਹਨਾਂ ਨੂੰ ਲੱਗਾ ਕਿ ਅੱਜ ਮੈਂ ਫੜਿਆ ਜਾਵਾਂਗਾ। ਤੇ ਉਹਨਾਂ ਨੇ ਦੇਖਿਆ ਕਿ ਇੱਕ ਲਾਗੇ ਛੱਪੜ ਹੈ ਤੇ ਉਹਨਾਂ ਨੇ ਮੱਝਾਂ ਉਹ ਛੱਪੜ ਵਿੱਚ ਤਾਰ ਦਿੱਤੀਆਂ ਤੇ ਲਾਗੇ ਹੀ ਇੱਕ ਬਾਬਾ ਜੀ ਬੈਠੇ ਸਨ ਤੇ ਉਹ ਬਾਬਾ ਜੀ ਕੋਲ ਚਲੇ ਗਏ ਤੇ ਬਾਬਾ ਜੀ ਨੂੰ ਕਿਹਾ ਕਿ ਬਾਬਾ ਜੀ ਮੈਨੂੰ ਬਚਾ ਲਓ। ਤੇ ਉੱਥੇ ਸਨ ਬਾਬਾ ਅਦਲੀ ਜੀ। ਤੇ ਬਾਬਾ ਅਦਲੀ ਜੀ ਨੇ ਕਿਹਾ ਕਿ ਤੂੰ ਤੇ ਚੋਰ ਹੈ। ਸੋ ਬਾਬਾ bidhi chand ji ਨੇ ਕਿਹਾ, ਮੈਂ ਚੋਰ ਜ਼ਰੂਰ ਹਾਂ ਪਰ ਮੈਂ ਕਿਸੇ ਗਰੀਬ ਮਾਰ ਨਹੀਂ ਕਰਦਾ, ਮੈਂ ਅਮੀਰਾਂ ਤੋਂ ਖੋਹ ਕੇ ਗਰੀਬਾਂ 'ਚ ਹੀ ਵੰਡ ਦਿੰਦਾ ਹਾਂ। ਤੇ ਬਾਬਾ ਅਦਲੀ ਜੀ ਨੇ ਕਿਹਾ, ਪਰ ਚੋਰੀ ਤੇ ਚੋਰੀ ਹੈ, ਜੋ ਮਰਜ਼ੀ ਸੋਚ ਕੇ ਕੀਤੀ ਹੋਵੇ, ਜਿਸ ਮਰਜ਼ੀ ਚੀਜ਼ ਲਈ ਕੀਤੀ ਹੋਵੇ। ਫਿਰ ਬਾਬਾ bidhi chand ji ਨੇ ਕਿਹਾ ਕਿ ਤੁਸੀਂ ਬਾਬਾ ਜੀ ਮੈਨੂੰ ਅੱਜ ਬਚਾ ਲਓ, ਮੈਂ ਚੋਰੀ ਛੱਡ ਦੂੰਗਾ। ਤੇ ਫਿਰ ਬਾਬਾ ਅਦਲੀ ਜੀ ਨੇ ਕਿਹਾ ਕਿ ਆਹ ਫੜ ਮਾਲਾ ਤੇ ਇੱਥੇ ਬੈਠ ਕੇ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦੇ। ਤੇ ਓਨੇ ਚਿਰ ਨੂੰ ਮਾਲਕ ਵੀ ਪਿੱਛੇ ਆ ਗਏ ਤੇ ਉਹਨਾਂ ਨੇ ਬਾਬਾ ਅਦਲੀ ਜੀ ਨੂੰ ਕਿਹਾ ਕਿ ਸਾਡਾ ਇੱਕ ਚੋਰ ਭੱਜਿਆ ਹੈ ਮੱਝਾਂ ਚੋਰੀ ਕਰਕੇ, ਕਿ ਉਹ ਇੱਧਰ ਨੂੰ ਹੀ ਆਇਆ ਹੈ, ਕਿ ਤੁਸੀਂ ਵੇਖਿਆ? ਤੇ ਬਾਬਾ ਜੀ ਨੇ ਕਿਹਾ ਕਿ ਇੱਥੇ ਤਾਂ ਜਾਂ ਮੈਂ ਹਾਂ ਜਾਂ ਫਿਰ ਇੱਕ ਇਹ ਬੰਦਾ ਹੈ, ਜੇ ਇਹ ਤੁਹਾਡਾ ਚੋਰ ਹੈ ਤੇ ਪਛਾਣ ਕੇ ਲੈ ਜਾਓ। ਇੰਨੇ ਚਿਰ ਦੀ ਗੱਲ ਸੀਗੀ, ਉਹੀ ਗੱਲ ਬਾਬਾ bidhi chand ji ਦੇ ਵੀ ਕੰਨਾਂ 'ਚ ਪਈ ਤੇ ਉਹਨਾਂ ਨੇ ਜਦੋਂ ਸੁਣੀ ਤੇ ਉਹ ਡਰ ਗਏ ਕਿ ਬਾਬਾ ਜੀ ਨੇ ਤਾਂ ਮੈਨੂੰ ਫਸਾਤਾ, ਤੇ ਉਹਨਾਂ ਨੇ ਛੇਤੀ ਛੇਤੀ ਮਾਲਾ ਹੋਰ ਤੇਜ਼ ਕਰਤੀ। ਸੋ ਜਦੋਂ ਉਹਨਾਂ ਨੇ ਅੰਦਰ ਦੇਖਿਆ, ਉਹ ਕਹਿੰਦੇ ਇਹ ਤਾਂ ਸੰਤ ਹੀ ਬੜੇ ਤਗੜੇ ਲੱਗਦੇ, ਕਿਤੇ ਸ਼ਰਾਪ ਹੀ ਨਾ ਦੇ ਦੇਣ। ਸੋ ਉਹਨਾਂ ਨੇ ਕਿਹਾ ਬਾਬਾ ਅਦਲੀ ਜੀ, ਚਲੋ ਕੋਈ ਨਹੀਂ, ਚੋਰ ਨੂੰ ਛੱਡੋ, ਤੁਸੀਂ ਇਹ ਦੱਸ ਦਿਓ ਕਿ ਸਾਡੀਆਂ ਜੇ ਮੱਝਾਂ ਹੀ ਮਿਲ ਜਾਣ ਕਿਤੇ। ਤੇ ਬਾਬਾ ਜੀ ਨੇ ਕਿਹਾ ਕਿ ਉਹ ਸਾਹਮਣੇ ਛੱਪੜ ਹੈ, ਜੇ ਤੁਹਾਡੀਆਂ ਮੱਝਾਂ ਨੇ ਤਾਂ ਪਛਾਣ ਕੇ ਲੈ ਜਾਓ। ਤੇ ਕਿਹਾ ਜਾਂਦਾ ਹੈ ਕਿ ਜਦੋਂ ਉਹਨਾਂ ਨੇ ਛੱਪੜ ਵਿੱਚ ਦੇਖਿਆ ਤੇ ਜਿਹੜੀਆਂ ਕਾਲੀਆਂ ਮੱਝਾਂ ਉਹਨਾਂ ਦੀਆਂ ਕੁੰਡਲੀਆਂ ਸਿੰਗਾਂ ਵਾਲੀਆਂ ਸੀ, ਉਹ ਮੱਝਾਂ ਭੂਰੀਆਂ ਹੋ ਗਈਆਂ ਤੇ ਉਹਨਾਂ ਦੇ ਸਿੰਗ ਵੀ ਸਿੱਧੇ ਹੋ ਗਏ। ਤੇ ਉਹਨਾਂ ਨੇ ਫਿਰ ਵਾਪਸ ਆਣ ਕੇ ਕਿਹਾ ਕਿ ਬਾਬਾ ਜੀ, ਇਹ ਸਾਡੀਆਂ ਮੱਝਾਂ ਨਹੀਂ, ਸਾਡੀਆਂ ਤੇ ਬਹੁਤ ਸੋਹਣੀਆਂ ਕਾਲੀਆਂ ਮੱਝਾਂ ਸੀ ਜਿਨ੍ਹਾਂ ਦੇ ਸਿੰਗ ਕੁੰਡਲੇ ਸਨ, ਇਹ ਤੇ ਭੂਰੀਆਂ ਮੱਝਾਂ ਨੇ ਤੇ ਇਹਨਾਂ ਦੇ ਸਿੰਗ ਵੀ ਸਿੱਧੇ ਨੇ। ਤੇ ਬਾਬਾ ਜੀ ਨੇ ਫਿਰ ਕਿਹਾ ਕਿ ਜਦੋਂ ਤੁਹਾਡੀਆਂ ਮੱਝਾਂ ਹੀ ਨਹੀਂ ਇੱਥੇ ਤੇ ਚੋਰ ਇੱਥੇ ਫਿਰ ਕਿੱਥੇ ਲੱਭਦੇ ਫਿਰਦੇ ਹੋ? ਇੰਨੀ ਵਾਰਤਾਲਾਪ ਤੋਂ ਬਾਅਦ ਮਾਲਕ ਚਲੇ ਗਏ। ਅੰਦਰੋਂ bidhi chand ji ਉੱਠੇ ਤੇ ਉਹਨਾਂ ਨੇ ਬਾਬਾ ਜੀ ਦਾ ਧੰਨਵਾਦ ਕੀਤਾ ਬਚਾਉਣ ਲਈ। ਤੇ ਉਹਨਾਂ ਨੂੰ ਬਾਬਾ ਅਦਲੀ ਜੀ ਨੇ ਕਿਹਾ ਕਿ ਇਹ ਮੱਝਾਂ ਹੁਣ ਤੁਸੀਂ ਪਿੰਡ ਦੇ ਬਾਹਰ-ਬਾਹਰ ਛੱਡ ਆਓ, ਇਹ ਸਿਆਣੀਆਂ ਮੱਝਾਂ ਹੁੰਦੀਆਂ ਨੇ, ਇਹ ਆਪਣੇ ਘਰ ਆਪਣੇ ਆਪ ਹੀ ਚਲੀਆਂ ਜਾਣਗੀਆਂ, ਇਹਨਾਂ ਨੂੰ ਪਿੰਡ ਦੇ ਬਾਹਰ-ਬਾਹਰ ਛੱਡ ਆਓ। ਤੇ ਬਾਬਾ bidhi chand ji ਨੇ ਬਾਬਾ ਅਦਲੀ ਜੀ ਨੂੰ ਕਿਹਾ ਕਿ ਮੈਂ ਤੁਹਾਡੇ ਲਈ ਸਮੁੰਦਰ, ਜੋ ਕਿ ਨਿਹੰਗ ਸਿੰਘ ਦੁੱਧ ਨੂੰ ਕਹਿੰਦੇ ਹਨ, ਉਹ ਲੈ ਕੇ ਆਉਂਦਾ ਹਾਂ, ਤੁਸੀਂ ਮੈਨੂੰ ਇੱਥੇ ਹੀ ਮਿਲੋਗੇ? ਤੇ ਬਾਬਾ ਅਦਲੀ ਜੀ ਨੇ ਕਿਹਾ ਕਿ ਹਾਂ, ਮੈਂ ਇੱਥੇ ਹੀ ਮਿਲੂੰਗਾ। ਫਿਰ ਬਾਬਾ bidhi chand ji ਥੋੜ੍ਹੀ ਦੇਰ ਬਾਅਦ ਸਮੁੰਦਰ ਲੈ ਕੇ ਵਾਪਸ ਆਏ ਤੇ ਉਹਨਾਂ ਨੇ ਸਮੁੰਦਰ ਭੇਟ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੀ ਜਾਨ ਬਚਾਈ ਹੈ, ਮੈਨੂੰ ਆਪਣੇ ਨਾਲ ਹੀ ਰੱਖ ਲਓ। ਤੇ ਬਾਬਾ ਅਦਲੀ ਜੀ ਨੇ ਕਿਹਾ ਕਿ ਮੈਂ ਤੇਰੀ ਜਾਨ ਨਹੀਂ ਬਚਾਈ, ਤੇਰੀ ਜਾਨ ਉਸ ਵਾਹਿਗੁਰੂ ਨੇ ਬਚਾਈ ਹੈ। ਤੇ ਫਿਰ ਬਾਬਾ bidhi chand ji ਨੇ ਕਿਹਾ ਕਿ ਫਿਰ ਮੈਨੂੰ ਉਹਨਾਂ ਨਾਲ ਹੀ ਮਿਲਾ ਦਿਓ। ਉਸ ਤੋਂ ਬਾਅਦ ਬਾਬਾ ਅਦਲੀ ਜੀ ਤੇ ਬਾਬਾ bidhi chand ji ਗੁਰੂ ਅਰਜਨ ਦੇਵ ਜੀ ਕੋਲ ਗਏ। ਤੇ ਕਿਹਾ ਜਾਂਦਾ ਹੈ ਜਦੋਂ ਗੁਰੂ ਅਰਜਨ ਦੇਵ ਜੀ ਕੋਲ ਗਏ ਤੇ ਉਹਨਾਂ ਨੇ ਬਾਬਾ bidhi chand ji ਕੋਲ ਜਦੋਂ ਨਾਮ ਪੁੱਛਿਆ ਤੇ ਬਾਬਾ bidhi chand ji ਨੇ ਕਿਹਾ ਕਿ ਮੇਰਾ ਨਾਮ ਬਿਧੀ ਹੈ। ਤਾਂ ਉਹਨਾਂ ਨੇ ਅੱਗੋਂ ਕਿਹਾ ਕਿ ਵਿਧੀਆਂ ਚੰਗੇ ਕੰਮ ਲਈ ਲਾਇਆ ਕਰੋ। ਤੇ ਫਿਰ ਬਾਬਾ bidhi chand ji ਨੇ ਸਾਰੀ ਇਹ ਗੱਲ ਜਿਹੜੀ ਸੀਗੀ ਉਹ ਭਰੀ ਦਰਬਾਰ 'ਚ ਸਾਰਿਆਂ ਸਾਹਮਣੇ ਬਾਬਾ ਜੀ ਨੂੰ ਦੱਸੀ। ਤੇ ਬਾਬਾ bidhi chand ji ਛੀਨੇ ਪਿੰਡ ਦੇ ਰਹਿਣ ਵਾਲੇ ਸਨ, ਪਰ ਥੋੜ੍ਹੀ ਦੇਰ ਸੇਵਾ ਕਰਨ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਛੀਨਾ ਪਿੰਡ ਛੱਡ ਕੇ ਸੁਰ ਸਿੰਘ ਪਿੰਡ ਆ ਜਾਓ, ਤਾਂ ਕਿ ਉਹਨਾਂ ਲਈ ਆਉਣ ਜਾਣ ਦਾ ਰਸਤਾ ਥੋੜ੍ਹਾ ਘੱਟ ਜਾਵੇ, ਕਿਉਂਕਿ ਛੀਨਾ ਪਿੰਡ ਥੋੜ੍ਹਾ ਦੂਰ ਪੈਂਦਾ ਸੀ। ਤੇ ਫਿਰ ਉਸ ਤੋਂ ਬਾਅਦ ਬਾਬਾ ਜੀ ਸੁਰ ਸਿੰਘ ਰਹਿਣ ਲੱਗ ਗਏ, ਜਿੱਥੇ ਉਹਨਾਂ ਦਾ ਜਨਮ ਦਿਨ ਅੱਜ ਵੀ ਮਨਾਇਆ ਜਾਂਦਾ ਹੈ ਤੇ ਉਹਨਾਂ ਦੀ ਪੀੜ੍ਹੀ ਵੀ ਚੱਲਦੀ ਹੈ। ਉੱਥੇ ਇਸ ਟਾਈਮ ਬਾਬਾ ਅਵਤਾਰ ਸਿੰਘ ਜੀ ਹਨ। ਬਾਬਾ bidhi chand ji ਜਦੋਂ ਗੁਰੂ ਘਰ ਨਾਲ ਜੁੜੇ ਸਨ, ਉਦੋਂ ਗੱਦੀ ਤੇ ਗੁਰੂ ਅਰਜਨ ਦੇਵ ਜੀ ਬੈਠੇ ਸਨ, ਪਰ ਉਹਨਾਂ ਨੇ ਜ਼ਿਆਦਾ ਆਪਣਾ ਜੀਵਨ ਜਿਹੜਾ ਆ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਬਤੀਤ ਕੀਤਾ ਤੇ ਉਹਨਾਂ ਦੀ ਫੌਜ ਦੇ ਪਹਿਲੇ ਕਮਾਂਡਰ ਵੀ ਬਣੇ। ਉਦੋਂ ਹੀ ਉਹਨਾਂ ਨੇ ਜੰਗਾਂ ਵਿੱਚ ਆਪਣੀ ਕਾਬਲੀਅਤ ਦਿਖਾਈ, ਜਿਹਦੇ ਨਾਲ ਉਹਨਾਂ ਨੂੰ ਬਹੁਤ ਮਾਣ ਮਿਲਿਆ। ਇੱਕ ਵਾਰ ਦੀ ਗੱਲ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਕੁਝ ਸ਼ਰਧਾਲੂ ਆਏ ਤੇ ਕਹਿਣ ਲੱਗੇ ਕਿ ਅਸੀਂ ਤੁਹਾਡੇ ਲਈ ਬਹੁਤ ਵਧੀਆ ਅਰਬੀ ਘੋੜੇ ਭੇਟ ਕਰਨ ਲਈ ਲਿਆਏ ਸਾਂ, ਪਰ ਰਸਤੇ 'ਚ ਸਾਨੂੰ ਮੁਗਲਾਂ ਨੇ ਘੇਰ ਕੇ ਸਾਡੇ ਘੋੜੇ ਖੋਹ ਲਏ। ਫਿਰ ਸਿੰਘਾਂ ਨੇ ਕਿਹਾ ਕਿ ਗੁਰੂ ਮਹਾਰਾਜ, ਸਾਡੇ ਤੇ ਕਿਰਪਾ ਕਰੋ, ਅਸੀਂ ਹੁਣੇ ਜੰਗ ਕਰਕੇ ਉਹ ਘੋੜੇ ਵਾਪਸ ਲੈ ਕੇ ਆਉਂਦੇ ਹਾਂ। ਪਰ ਗੁਰੂ ਜੀ ਨੇ ਕਿਹਾ ਕਿ ਘੋੜੇ ਜੰਗ ਕਰਕੇ ਨਹੀਂ ਲਿਆਉਣੇ ਹਨ, ਘੋੜੇ ਕਿਸੇ ਵਿਧੀ ਨਾਲ ਲਿਆਉਣੇ ਹਨ, ਕਿਉਂਕਿ ਗੁਰੂ ਜੀ ਨੇ ਕਿਹਾ ਕਿ ਅਗਰ ਜੰਗ ਹੋਈ ਤੇ ਸਾਡਾ ਅਗਰ ਇੱਕ ਵੀ ਸਿੰਘ ਸ਼ਹੀਦ ਹੋ ਗਿਆ, ਜੇ ਘੋੜੇ ਉਸ ਸ਼ਹੀਦੀ ਨਾਲ ਲਿਆਂਦੇ ਗਏ ਤੇ ਉਹ ਘੋੜਿਆਂ ਦਾ ਕੋਈ ਮੁੱਲ ਨਹੀਂ। ਤੇ ਇਸ ਲਈ ਕੋਈ ਇੱਕ ਹੀ ਬੰਦਾ ਉੱਠੇ ਜਿਹੜਾ ਇਕੱਲਾ ਹੀ ਜਾ ਕੇ ਕੋਈ ਵਿਧੀ ਨਾਲ ਅੰਦਰੋਂ ਘੋੜੇ ਇਕੱਲਾ ਹੀ ਵਾਪਸ ਲੈ ਆਵੇ।
ਤੇ ਇਸ ਗੱਲ ਤੇ ਸਿੰਘਾਂ ਨੇ ਅਸ਼ਚਰਿਆ ਕੀਤਾ। ਉਹਨਾਂ ਨੇ ਕਿਹਾ ਕਿ ਬਾਬਾ ਜੀ, ਜੰਗ ਕਰਕੇ ਤੇ ਅਸੀਂ ਜਦੋਂ ਕਹੋ ਹੁਣੇ ਜਾਂਦੇ ਹਾਂ ਤੇ ਜੰਗ ਕਰਕੇ ਲੈ ਆਉਂਦੇ ਹਾਂ, ਪਰ ਇੱਦਾਂ ਹੁਣ ਵਿਧੀ ਨਾਲ ਕਿੱਦਾਂ ਲੈ ਆਈਏ ਕਿ ਇੱਕ ਜਾਣਾ ਹੀ ਜਾਵੇ ਤੇ ਦੋ ਘੋੜੇ ਲੈ ਕੇ ਬਾਹਰ ਆ ਜੇ। ਤੇ ਫਿਰ ਉਹਨਾਂ ਵਿੱਚੋਂ ਬਾਬਾ bidhi chand ji ਉੱਠੇ। ਉਹਨਾਂ ਨੇ ਕਿਹਾ ਕਿ ਗੁਰੂ ਮਹਾਰਾਜ, ਮੇਰੇ ਤੇ ਕਿਰਪਾ ਕਰੋ ਤੇ ਮੈਂ ਇਕੱਲਾ ਹੀ ਜਾ ਕੇ ਘੋੜੇ ਦੋਵੇਂ ਲੈ ਆਉਂਗਾ। ਤੇ ਗੁਰੂ ਜੀ ਨੇ ਫਿਰ ਉਹਨਾਂ ਨੂੰ ਹੁਕਮ ਦਿੱਤਾ ਕਿ ਤੁਸੀਂ ਜਾਓ ਤੇ ਘੋੜੇ ਲੈ ਆਓ। ਤੇ ਫਿਰ ਬਾਬਾ bidhi chand ji ਨੇ ਇੱਕ ਘਈਏ ਦਾ ਰੂਪ ਲੈ ਲਿਆ, ਜੋ ਕਿ ਘੋੜਿਆਂ ਨੂੰ ਘਾਹ ਖਵਾਉਂਦੇ ਹਨ। ਤੇ ਕਿਹਾ ਜਾਂਦਾ ਹੈ ਕਿ ਜਿਹੜੇ ਘੋੜੇ ਸਨ ਉਹ ਉੱਥੇ ਘਾਹ ਨਹੀਂ ਸੀ ਖਾਂਦੇ, ਤੇ ਜਦੋਂ ਬਾਬਾ bidhi chand ji ਆਏ ਤੇ ਉਹਨਾਂ ਹੱਥੋਂ ਉਹਨਾਂ ਨੇ ਘਾਹ ਖਾ ਲਿਆ, ਤੇ ਇਸ ਕਰਕੇ ਉਹਨਾਂ ਨੂੰ ਇੱਕ ਘਈਏ ਦੀ ਨੌਕਰੀ ਮਿਲ ਗਈ। ਉਹਨਾਂ ਨੇ ਆਪਣਾ ਨਾਮ ਚੰਦ ਦੱਸਿਆ ਸੀ ਤੇ ਸਾਰੇ ਉਹਨਾਂ ਨੂੰ ਚੰਦ ਘਈਆ ਕਹਿ ਕੇ ਬੁਲਾਉਣ ਲੱਗ ਗਏ। ਬਾਬਾ bidhi chand ji ਉੱਥੇ ਰਹਿੰਦੇ ਹੋਏ ਸਵੇਰੇ ਘੋੜਿਆਂ ਦੀ ਸੇਵਾ ਕਰਦੇ ਤੇ ਰਾਤ ਨੂੰ ਮਹਿਲ ਦਾ ਵੇਰਵਾ ਕਰਦੇ, ਬਾਹਰ ਜਾਣ ਦਾ ਕੋਈ ਤਰੀਕਾ ਲੱਭਦੇ। ਮਹਿਲ ਦੇ ਆਲੇ ਦੁਆਲੇ ਪਾਣੀ ਸੀ ਤੇ ਇੱਕ ਹੀ ਰਸਤਾ ਅੰਦਰ ਬਾਹਰ ਜਾਣ ਆਉਣ ਦਾ ਸੀ। ਸੋ ਇੱਕ ਜਿਹੜਾ ਰਸਤਾ ਸੀਗਾ ਉਹਦੇ ਉੱਤੇ ਸੈਨਿਕ ਰਹਿੰਦੇ ਸਨ, ਸੋ ਉੱਥੋਂ ਜਾਣਾ ਬਹੁਤ ਮੁਸ਼ਕਿਲ ਸੀ। ਬਾਬਾ bidhi chand ji ਨੇ ਇੱਦਾਂ ਕੀਤਾ ਕਿ ਮਹਿਲ ਦੇ ਉੱਪਰੋਂ ਚੜ੍ਹ ਕੇ ਪਾਣੀ ਵਿੱਚ ਪੱਥਰ ਇੱਕ ਦਿਨ ਸੁੱਟਿਆ ਤੇ ਸਾਰੇ ਸੈਨਿਕ ਉੱਠ ਗਏ ਤੇ ਉਹਨਾਂ ਨੇ ਦੇਖਿਆ ਕਿ ਕੀ ਹੋ ਗਿਆ, ਕੀ ਹੋ ਗਿਆ। ਫਿਰ ਉਹਨਾਂ ਨੇ ਪਰ ਕੁਛ ਪਤਾ ਨਾ ਲੱਗਾ ਤੇ ਦੂਜੇ ਦਿਨ ਫਿਰ ਬਾਬਾ ਜੀ ਨੇ ਇੱਦਾਂ ਹੀ ਕੀਤਾ ਤੇ ਕੁਛ ਸੈਨਿਕ ਉੱਠੇ। ਤੀਜੇ ਦਿਨ ਕਰਨ ਤੇ ਕੋਈ ਵੀ ਨਹੀਂ ਉੱਠਿਆ। ਇੱਦਾਂ ਹੀ ਹੌਲੀ ਹੌਲੀ ਉਹਨਾਂ ਨੂੰ ਲੱਗਾ ਕਿ ਕੋਈ ਜਾਨਵਰ ਹੈ ਜੋ ਪਾਣੀ 'ਚੋਂ ਆਵਾਜ਼ ਕਰਦਾ ਹੈ, ਇਸ ਲਈ ਸਾਰਿਆਂ ਨੇ ਉੱਠਣਾ ਸਹੀ ਨਹੀਂ ਸਮਝਿਆ। ਉਸ ਤੋਂ ਬਾਅਦ ਹੀ ਇੱਕ ਦਿਨ ਫਿਰ ਬਾਬਾ bidhi chand ji ਇੱਕ ਘੋੜੇ ਨੂੰ ਲੈ ਕੇ ਉੱਥੋਂ ਹੀ ਉੱਤੋਂ ਦੀ ਜਿੱਥੋਂ ਪੱਥਰ ਸੁੱਟਦੇ ਸਨ ਉੱਥੋਂ ਹੀ ਛਾਲ ਮਾਰ ਕੇ ਘੋੜੇ ਨੂੰ ਲੈ ਗਏ ਤੇ ਕੋਈ ਉੱਠਿਆ ਹੀ ਨਹੀਂ, ਕਿਉਂਕਿ ਸਾਰਿਆਂ ਨੂੰ ਲੱਗਾ ਕਿ ਇਹ ਕੋਈ ਪਾਣੀ ਦਾ ਜਾਨਵਰ ਹੈ ਜੋ ਆਵਾਜ਼ ਕਰ ਰਿਹਾ ਹੈ।
ਲੈ ਜੂ ਸ਼ੇਰਾਂ ਦੇ ਜਬਾੜਿਆਂ ਚੋਂ ਮਾਸ ਕੱਢ ਕੇ, ਗੁਰੂ ਦਾ ਭਰੋਸਾ bidhi chand ਨਾਲ ਸੀ। ਉਹ ਤਿੰਨ ਦਿਨ ਰਾਵੀ ਚ ਪੱਥਰ ਸੁੱਟ ਕੇ, ਚੌਥੇ ਦਿਨ ਘੋੜੇ ਤੋਂ ਮਰਾਤੀ ਛਾਲ ਸੀ। ਉਹ ਤਿੰਨ ਦਿਨ ਰਾਵੀ ਚ ਪੱਥਰ ਸੁੱਟ ਕੇ, ਚੌਥੇ ਦਿਨ ਘੋੜੇ ਤੋਂ ਮਰਾਤੀ ਛਾਲ ਸੀ।
ਜਦੋਂ ਹੀ ਸਵੇਰ ਹੋਈ ਤੇ ਹਾਹਾਕਾਰ ਮਚ ਗਈ ਮਹਿਲ 'ਚ। ਜਿਹੜਾ ਉਸ ਟਾਈਮ ਤੇ ਉਹਨਾਂ ਦਾ ਹੈੱਡ ਸੀ ਉਹ ਕਹਿੰਦਾ ਕਿ ਜਿੱਥੋਂ ਮਰਜ਼ੀ ਹੁਣ ਘੋੜਾ ਲੱਭ ਕੇ ਲਿਆਓ। ਤੇ ਇੰਨੇ ਚਿਰ ਦੀ ਹੀ ਗੱਲ ਸੀ, ਉਹ ਸੈਨਿਕ ਜਦੋਂ ਬਾਹਰ ਗਏ ਤੇ ਉਹਨਾਂ ਨੂੰ ਇੱਥੇ ਇੱਕ ਫਕੀਰ ਆਦਮੀ ਮਿਲ ਗਿਆ ਤੇ ਉਹ ਫਕੀਰ ਨੇ ਉਹਨਾਂ ਨੂੰ ਕਿਹਾ ਕਿਤੇ ਤੁਹਾਡਾ ਘੋੜਾ ਤੇ ਨਹੀਂ ਗਵਾਚਾ? ਤੇ ਉਹਨਾਂ ਨੇ ਸੈਨਿਕਾਂ ਨੇ ਕਿਹਾ ਕਿ ਹਾਂਜੀ ਹਾਂਜੀ, ਸਾਡਾ ਤੇ ਘੋੜਾ ਗਵਾਚ ਗਿਆ ਹੈ। ਤੇ ਉਹਨਾਂ ਨੇ ਕਿਹਾ ਕਿ ਚਲੋ ਮੈਨੂੰ ਆਪਣੇ ਨਾਲ ਲੈ ਕੇ ਜਾਓ, ਮੈਂ ਤੁਹਾਨੂੰ ਦੱਸਦਾ ਕਿ ਤੁਹਾਡਾ ਘੋੜਾ ਕਿੱਥੇ ਗਿਆ ਹੈ। ਸੋ ਜਦੋਂ ਉਹ ਉਹਨਾਂ ਨੂੰ ਮਹਿਲ 'ਚ ਲੈ ਕੇ ਆਏ ਤੇ ਬਾਬਾ ਜੀ ਨੇ ਉੱਦਾਂ ਹੀ ਜਾਣ ਕੇ ਮਤਲਬ ਕਿ ਥੋੜ੍ਹਾ ਜਿਹਾ ਉਹ ਸੁੱਟ ਸੁੱਟ ਕੇ ਪੱਥਰ ਜੇ ਕਿਹਾ ਕਿ ਇੱਥੋਂ ਤੁਹਾਡਾ ਘੋੜਾ ਚੋਰੀ ਹੋਇਆ, ਇੱਥੋਂ ਚੋਰੀ ਹੋਇਆ। ਤੇ ਉੱਦਾਂ ਹੀ ਜਦੋਂ ਮਤਲਬ ਕਿ ਦੂਜਾ ਘੋੜਾ ਸੀਗਾ ਤੇ ਉਹਨਾਂ ਨੇ ਕਿਹਾ ਕਿ ਇਹਦੇ ਨਾਲ ਦਾ ਘੋੜਾ ਚੋਰੀ ਹੋਇਆ ਹੈ। ਤੇ ਉਹਨੇ ਫਿਰ ਕਹਿੰਦੇ ਕਿ ਚੋਰ ਨੇ ਇੱਦਾਂ ਕਾਠੀ ਪਾਈ ਹੋਣੀ ਆ ਤੇ ਉਹ ਘੋੜੇ ਦੇ ਉੱਤੇ ਚੜ੍ਹ ਗਏ ਇੱਦਾਂ ਕਹਿੰਦੇ ਕਹਿੰਦੇ। ਫਿਰ ਉਹ ਕਹਿੰਦੇ ਕਿ ਇੱਦਾਂ ਹੀ ਚੋਰ ਵੀ ਘੋੜੇ ਦੇ ਉੱਤੇ ਚੜ੍ਹਿਆ ਹੋਣਾ ਆ। ਫਿਰ ਉਹਨਾਂ ਨੇ ਘੋੜੇ ਨੂੰ ਇੱਦਾਂ ਥੋੜ੍ਹੀ ਦੇਰ ਗੋਲ ਗੋਲ ਘੁਮਾਇਆ, ਤਰਾਇਆ, ਕਿਉਂਕਿ ਜਿਹੜੇ ਘੋੜਿਆਂ ਦੀ ਮਤਲਬ ਕਿ ਜਾਣਕਾਰੀ ਰੱਖਦੇ ਉਹਨਾਂ ਨੂੰ ਪਤਾ ਹੋਏਗਾ ਕਿ ਘੋੜੇ ਸਿੱਧਾ ਦੌੜਨਾ ਨਹੀਂ ਸ਼ੁਰੂ ਕਰਦੇ। ਸੋ ਬਾਬਾ ਜੀ ਨੇ ਉਹਨੂੰ ਉੱਤੋਂ ਦੀ ਛਾਲ ਮਰਵਾਉਣੀ ਸੀਗੀ ਤੇ ਉਹ ਛਾਲ ਤਾਂ ਹੀ ਮਾਰਨੀ ਸੀ ਜੇ ਘੋੜਾ ਥੋੜ੍ਹਾ ਜਿਹਾ ਵਾਰਮ ਅਪ ਹੋ ਜਾਂਦਾ। ਸੋ ਉਹਨਾਂ ਨੇ ਇੱਦਾਂ ਤੋਰਨਾ ਸ਼ੁਰੂ ਕਰ ਦਿੱਤਾ ਤੇ ਉਦੋਂ ਹੀ ਉਹਨਾਂ ਨੇ ਆਪਣਾ ਫਕੀਰ ਦਾ ਭੇਸ ਹਟਾ ਕੇ ਉਹਨਾਂ ਨੂੰ ਦਿਖਾਇਆ ਕਿ ਮੈਂ ਤੇ ਉਹੀ ਚੰਦ ਘਈਆ ਹਾਂ ਜਿਹਨੂੰ ਤੁਸੀਂ ਫਕੀਰ ਸਮਝੀ ਬੈਠੇ ਹੋ। ਤੇ ਉਹਨਾਂ ਨੇ ਆਪਣਾ ਅਸਲੀ ਵੀ ਦੱਸਿਆ ਕਿ ਮੈਂ ਬਿਧੀ ਚੰਦ ਛੀਨਾ ਹਾਂ ਤੇ ਮੈਂ ਤੁਹਾਡਾ ਪਹਿਲਾ ਘੋੜਾ ਵੀ ਮੈਂ ਹੀ ਲੈ ਕੇ ਗਿਆ ਸੀ ਤੇ ਇਹ ਵੀ ਘੋੜਾ ਹੁਣ ਮੈਂ ਲੈ ਕੇ ਚੱਲਾ ਆ, ਤੇ ਜੇ ਕਿਸੇ 'ਚ ਹਿੰਮਤ ਹੈ ਤੇ ਮੈਨੂੰ ਰੋਕ ਕੇ ਦਿਖਾਵੇ। ਇੰਨਾ ਕਹਿ ਕੇ ਬਾਬਾ bidhi chand ji ਨੇ ਫਿਰ ਉੱਤੇ ਜਾ ਕੇ ਜਿੱਦਾਂ ਪਹਿਲੇ ਘੋੜੇ ਵਾਰੀ ਛਾਲ ਮਾਰੀ ਸੀ, ਉੱਦਾਂ ਹੀ ਛਾਲ ਮਾਰ ਕੇ ਘੋੜਾ ਲੈ ਕੇ ਚਲੇ ਗਏ। ਸੋ ਕਿਸੇ ਦੀ ਇੰਨੀ ਹਿੰਮਤ ਨਹੀਂ ਹੋਈ ਕਿ ਉਹਨਾਂ ਨੂੰ ਉੱਥੇ ਰੋਕ ਸਕਣ। ਇਹ ਸਾਰੀ ਜਾਣਕਾਰੀ ਵੀ ਇੱਕ ਐਨੀਮੇਟਿਡ ਮੂਵੀ 'ਚ ਹੈ ਜਿਹੜੀ ਕਿ ਮੈਂ ਦੇਖੀ ਸੀਗੀ। ਜੇ ਤੁਸੀਂ ਫਿਲਮ ਦੇਖਣਾ ਚਾਹੋ ਤਾਂ ਮੈਂ ਡਿਸਕ੍ਰਿਪਸ਼ਨ ਲਿੰਕ 'ਚ ਦੇ ਦੂੰਗਾ। ਬਾਕੀ ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਉਹ ਫਿਲਮ ਜ਼ਰੂਰ ਦੇਖੋ, ਭਾਵੇਂ ਕਾਰਟੂਨ ਵਾਲੀ ਹੈ, ਆਪਣੇ ਬੱਚਿਆਂ ਨੂੰ ਦਿਖਾਓ, ਉਹਨਾਂ ਨੂੰ ਵੀ ਥੋੜ੍ਹਾ ਪਤਾ ਲੱਗੇ ਸਾਡੀ history ਦਾ। ਸੋ ਬਹੁਤ ਵਧੀਆ ਫਿਲਮ ਹੈ, ਖੁਦ ਵੀ ਦੇਖੋ, ਆਪਣੇ ਬੱਚਿਆਂ ਨੂੰ ਵੀ ਦਿਖਾਓ। ਤੇ ਫਿਰ ਜਦੋਂ ਉਹ ਘੋੜੇ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਪਹੁੰਚੇ, ਕਈ ਲੋਕ ਉਸ ਦ੍ਰਿਸ਼ ਨੂੰ ਕੰਪੇਅਰ ਕਰਦੇ ਨੇ ਰਮਾਇਣ ਦੇ ਸੀਨ ਨਾਲ। ਜਦੋਂ ਹਨੂਮਾਨ ਜੀ ਸੀਤਾ ਜੀ ਦੀ ਖਬਰ ਲੈ ਕੇ ਵਾਪਸ ਰਾਮ ਜੀ ਕੋ ਆਏ ਸੀਗੇ ਤਾਂ ਉਹਨਾਂ ਨੇ ਇੱਦਾਂ ਦਾ ਕੰਮ ਕੀਤਾ ਸੀ ਜਿਹੜਾ ਕਿਸੇ ਤੋਂ ਨਹੀਂ ਹੋ ਰਿਹਾ। ਉੱਦਾਂ ਹੀ ਬਾਬਾ bidhi chand ji ਨੇ ਵੀ ਉਹ ਕੰਮ ਕਰਕੇ ਦਿਖਾਇਆ ਜੋ ਕਿਸੇ ਤੋਂ ਨਹੀਂ ਸੀ ਉਸ ਟਾਈਮ ਤੇ ਹੋ ਰਿਹਾ। ਤੇ ਜਦੋਂ ਹਨੂਮਾਨ ਜੀ ਵਾਪਸ ਆਏ ਤੇ ਉਹਨਾਂ ਨੇ ਆ ਕੇ ਰਾਮ ਜੀ ਦੇ ਪੈਰੀਂ ਹੱਥ ਲਾਏ ਤੇ ਰਾਮ ਜੀ ਨੇ ਉਹਨਾਂ ਨੂੰ ਚੁੱਕ ਕੇ ਆਪਣੇ ਗਲ ਨਾਲ ਲਾ ਲਿਆ। ਤੇ ਉੱਦਾਂ ਹੀ ਬਾਬਾ bidhi chand ji ਜਦੋਂ ਆਏ ਤੇ ਉਹਨਾਂ ਨੇ ਆ ਕੇ ਗੁਰੂ ਮਹਾਰਾਜ ਜੀ ਦੇ ਪੈਰੀਂ ਹੱਥ ਲਾਇਆ ਤੇ ਜਦੋਂ ਪੈਰੀਂ ਹੱਥ ਲਾਇਆ ਤੇ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਉਠਾ ਕੇ ਆਪਣੇ ਗਲ ਨਾਲ ਲਾ ਲਿਆ ਤੇ ਨਾਲੇ ਵਰ ਦਿੱਤਾ, bidhi chand ਛੀਨਾ ਗੁਰੂ ਦਾ ਸੀਨਾ। ਇੱਦਾਂ ਦੇ ਉਹਨਾਂ ਨੂੰ ਹੋਰ ਵੀ ਕਈ ਵਾਰ ਪ੍ਰਾਪਤ ਹੋਏ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਮਿਲੀਆਂ, ਕਿਉਂਕਿ ਉਹਨਾਂ ਨੇ ਉਹ ਚੀਜ਼ ਗੁਰੂ ਸਾਹਿਬ ਲਈ ਕੀਤੀ ਜੋ ਕੋਈ ਹੋਰ ਨਹੀਂ ਸੀ ਕਰ ਪਾ ਰਿਹਾ। ਹੋਰ ਵੀ ਬਹੁਤ ਸਾਰੀਆਂ ਸਾਖੀਆਂ ਨੇ ਬਾਬਾ bidhi chand ji ਬਾਰੇ। ਉਹ ਇੰਨੇ ਬਲੀ ਯੋਧੇ ਸਨ, ਉਹਨਾਂ ਨੇ ਕਾਫੀ ਜੰਗਾਂ ਵੀ ਲੜੀਆਂ ਤੇ ਉਹਨਾਂ ਨੂੰ ਕਈ ਵਾਰ ਵੀ ਪ੍ਰਾਪਤ ਹੋਏ ਗੁਰੂ ਮਹਾਰਾਜ ਜੀ ਵੱਲੋਂ। ਤੇ ਇਹ ਇੱਕ ਮੇਰਾ ਨਿਮਾਣਾ ਜਿਹਾ ਯਤਨ ਸੀ ਤੁਹਾਨੂੰ ਉਹਨਾਂ ਬਾਰੇ ਦੱਸਣ ਦਾ। ਇੱਕ ਛੋਟੀ ਜਿਹੀ ਵੀਡੀਓ 'ਚ ਸਾਰੀਆਂ ਗੱਲਾਂ ਦੱਸਣੀਆਂ ਔਖੀਆਂ ਨੇ, ਸੋ ਮੇਰੀ ਕੋਸ਼ਿਸ਼ ਸੀ ਕਿ ਘੱਟ ਟਾਈਮ ਵਿੱਚ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਮਿਲ ਸਕੇ। ਬਾਕੀ ਜੇ ਮੇਰੇ ਤੋਂ ਅੱਖਰਾਂ ਦਾ ਵਾਧਾ ਘਾਟਾ ਹੋ ਗਿਆ ਹੋਵੇ, ਉਹਦੇ ਲਈ ਮੈਂ ਮਾਫੀ ਮੰਗਦਾ ਹਾਂ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਕਰਕੇ ਮੇਰਾ ਵੀ ਹੌਸਲਾ ਵਧਾਓ ਤਾਂ ਕਿ ਮੈਂ ਇੱਦਾਂ ਦੀਆਂ ਵੀਡੀਓ ਹੋਰ ਬਣਾਉਂਦਾ ਰਵਾਂ। ਤੇ ਇੱਦਾਂ ਦੀਆਂ ਹੋਰਾਂ ਵੀਡੀਓ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ Positive Partap ਨੂੰ। ਖੁਸ਼ ਰਹੋ, ਪੋਜ਼ਿਟਿਵ ਰਹੋ ਤੇ ਮੈਂ ਤੁਹਾਨੂੰ ਫੇਰ ਮਿਲਾਂਗਾ ਕਿਸੇ ਨਵੇਂ ਟੌਪਿਕ, ਨਵੀਂ ਵੀਡੀਓ ਦੇ ਨਾਲ।
ਸਾੜਿਆਂ ਦੇ ਛਾਲੇ ਵਿੱਚ ਲੈ ਸੋਨਾ ਰਾਣੀਆਂ ਦਾ ਹੋ ਗਿਆ ਫਰਾਰ, ਵੇਂਦੇ ਵੇਂਦੇ ਜੱਟ ਸ਼ੀਨਾ। ਬਾਬਾ bidhi chand ਛੀਨਾ, ਮੱਤ ਪਰ ਬੀਨਾ ਗੁਰੂ ਕਾ ਸੀਨਾ। ਬਾਬਾ bidhi chand ਛੀਨਾ, ਮੱਤ ਪਰ ਬੀਨਾ ਗੁਰੂ ਕਾ। ਹੋ ਪਹਿਰੇ ਗਏ ਲੱਗ ਕਹਿੰਦੇ ਹੋ ਗਈ ਹਾਲਾ ਲਾਲਾ, ਆਖੇ ਪੱਠੀ ਵਾਲੇ ਨੂੰ ਬਾਬਾ।